ਕੀ ਤੁਹਾਨੂੰ ਪਤਾ ਹੈ ਦੋਸਤੋ, ਪਾਕਿਸਤਾਨ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਚਾਹੁਣ ਵਾਲਿਆਂ ਦੀ ਕਮੀ ਨਹੀਂ ਆ। ਪਾਕਿਸਤਾਨ ਦੇ ਵਿੱਚ ਬੱਚਾ ਬੱਚਾ ਮੂਸੇਵਾਲੇ ਜੱਟ ਦਾ ਫੈਨ ਆ। ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ ਕੱਲ੍ਹ ਦੀ। Eid ਦੇ ਮੌਕੇ ਤੇ ਬੱਚਿਆਂ ਨੇ Gift ਦਿੱਤਾ ਸਿੱਧੂ ਮੂਸੇਵਾਲੇ ਦੇ ਕੱਟੜ ਫੈਨ ਨੂੰ ਸਿੱਧੂ ਮੂਸੇਵਾਲੇ ਦੀਆਂ ਤਸਵੀਰਾਂ, ਤੇ ਦੇਖ ਰਹੇ ਹੋ ਕਿਵੇਂ ਖੁਸ਼ ਨੇ ਸਾਰੇ ਬੱਚੇ ਸਿੱਧੂ ਦੀ ਤਸਵੀਰ ਦੇਖ ਕੇ। ਜਿਹੜੇ ਸਿੱਧੂ ਨੂੰ ਆਪਣੇ ਨਾਲ ਕੰਪੇਅਰ ਕਰਦੇ ਨੇ, ਹੋਰ ਸਿੰਗਰਾਂ ਨਾਲ ਕੰਪੇਅਰ ਕਰਦੇ ਨੇ, ਉਹਨਾਂ ਨੂੰ ਬਸ ਇਹੀ ਕਹਿਣਾ ਚਾਹਾਂਗੇ ਕਿ ਇੱਕ ਵਾਰੀ ਲੈਵਲ ਚੈੱਕ ਕਰ ਲਿਆ ਕਰੋ ਵੀ ਸਿੱਧੂ ਕਿੱਤੇ ਕਿੱਤੇ ਵੱਸਦਾ ਹੈ ਅਤੇ ਲੋਕਾਂ ਦੇ ਦਿਲਾਂ 'ਤੇ ਰਾਜ ਕਰਦਾ ਆ। ਜਿਹੜੇ ਮਾਸੂਮ ਸ਼ਰਮਾ ਵਰਗੇ ਨਾਲ ਕੰਪੇਅਰ ਕਰਦੇ ਨੇ, ਉਹਨਾਂ ਦੇ ਮੂੰਹ 'ਤੇ ਇਹ ਕਰਾਰੀ ਚਪੇੜ ਆ ਵੀ ਸਿੱਧੂ ਕਿੱਥੇ ਤੱਕ ਵੱਸਦਾ ਆ। ਬਾਕੀ ਤੁਸੀਂ ਇੱਕ ਵਾਰੀ ਇਹ ਵੀਡੀਓ ਜ਼ਰੂਰ ਦੇਖੋ, ਤੁਸੀਂ ਸ਼ੇਅਰ ਆਪੇ ਹੀ ਕਰ ਦੇਣੀ ਆ।
ਲਓ ਜੀ, ਆਪਣੇ ਛੋਟੇ ਛੋਟੇ ਬੱਚੇ ਤੇ ਆਪਣੇ ਭਰਾ ਆਪਣੇ ਲਈ ਅੱਜ Eid ਦਾ ਪਹਿਲਾ ਦਿਨ ਤੇ ਐਡਾ ਵੱਡਾ Gift ਲੈ ਕੇ ਆਏ ਆ ਆਪਣੇ ਲਈ, ਤੇ ਆਪਾਂ ਕਦੀ ਸੋਚਿਆ ਹੀ ਨਹੀਂ ਸੀ। ਤੇ ਲਵ you ਹੋ ਗਿਆ ਸਾਰਿਆਂ ਨੂੰ ਕਿ ਤੁਸੀਂ ਮੂਸੇਵਾਲੇ ਬਾਈ ਨੂੰ ਇੰਨਾ ਪਿਆਰ ਕਰਦੇ ਆ, ਤੇ ਅਸੀਂ ਪਾਕਿਸਤਾਨ ਦੇ ਵਿੱਚੋਂ ਇਦਾਂ ਹੀ ਸਿੱਧੂ ਮੂਸੇਵਾਲੇ ਬਾਈ ਨੂੰ ਪਿਆਰ ਭੇਜਦੇ ਰਵਾਂਗੇ ਤੇ ਕਰਦੇ ਰਵਾਂਗੇ।
ਲਵ you ਹੋ ਗਿਆ
ਸਾਡੇ ਦਿਲਾਂ ਦੇ ਵਿੱਚ ਮੂਸੇਵਾਲਾ ਵੱਸਦਾ ਆ।
ਵੱਸਦਾ ਹੈ।
ਅਸੀਂ ਬਾਈ ਨੂੰ ਇਦਾਂ ਹੀ ਪਿਆਰ ਕਰਦੇ ਆ।
ਮੂਸੇਵਾਲਾ
ਜਿੰਦਾਬਾਦ, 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 ਜਿੰਦਾਬਾਦ,
ਮੂਸੇਵਾਲਾ ਮੂਸੇਵਾਲਾ ਜਿੰਦਾਬਾਦ, ਮੂਸੇਵਾਲਾ ਜਿੰਦਾਬਾਦ।
ਸੋ ਇਹ ਪਿਆਰ ਕਮਾਇਆ ਹੈ ਮੂਸੇਵਾਲੇ ਜੱਟ ਨੇ ਦੇਸਾਂ ਵਿਦੇਸਾਂ ਦੇ ਵਿੱਚ, ਜੋ ਅੱਜ ਤੱਕ ਕੋਈ ਵੀ ਸਿੰਗਰ ਨਹੀਂ ਕਮਾ ਸਕਿਆ। ਸੋ ਇਸ ਵੀਡੀਓ ਨੂੰ ਤੁਹਾਡਾ ਫਰਜ਼ ਬਣਦਾ ਆ ਸ਼ੇਅਰ ਕਰਨਾ ਹਰ ਇੱਕ ਦੇ ਕੋਲ ਅਤੇ ਉਹਨਾਂ ਸਿੰਗਰਾਂ ਦੇ ਮੂੰਹ 'ਤੇ ਅਤੇ ਉਹਨਾਂ ਦੇ ਮੂੰਹ 'ਤੇ ਕਰਾਰੀ ਚਪੇੜਾਂ ਜਿਹੜੇ ਸਿੱਧੂ ਨੂੰ ਲੰਡੀ ਬੁੱਚੀ ਨਾਲ ਕੰਪੇਅਰ ਕਰਦੇ ਨੇ। ਧੰਨਵਾਦ।